ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਰੋਡ ਸ਼ੋਅ ਦੌਰਾਨ ਜਿਹੜਾ ਕਿ ਸਮਰਥਕਾਂ ਦੇ ਵੱਲੋਂ ਭਾਰੀ ਇਕੱਠ ਕੀਤਾ ਗਿਆ। ਇਸ ਦੌਰਾਨ ਇਸ ਰੋਡ ਸ਼ੋਅ ਦੇ ਵਿੱਚ ਸਮਰਥਕਾਂ ਦਾ ਭਾਰੀ ਇਕੱਠ ਨਜ਼ਰ ਆਇਆ ਤੇ ਗੱਲਬਾਤ ਦੌਰਾਨ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਦਾਅਵਾ ਕੀਤਾ ਹੈ ਕਿ ਇਸ ਵਾਰ ਅੰਮ੍ਰਿਤਪਾਲ ਸਿੰਘ ਵੱਡੀ ਲੀਡ ਦੇ ਨਾਲ ਜਿੱਤਣਗੇ।
ਨਹੀਂ, ਉਹਨਾਂ ਨਾਲ ਜਿਹੜੀ ਉਹਨਾਂ ਨੂੰ ਉਹਨਾਂ ਦੇ ਮੈਸੇਜ ਉਹਨਾਂ ਨਾਲ ਮੁਲਾਕਾਤ ਕਰਦੇ ਆ। ਸਾਡੀ ਤੋਂ ਆਪਾਂ 25 ਤਰੀਕ ਤੋਂ ਬਾਅਦ 'ਚ ਜਾਂ ਉਸ ਤੋਂ ਬਾਅਦ ਮੁਲਾਕਾਤ ਨਹੀਂ ਹੋਈ, ਜਾਂ 9 ਤਰੀਕ ਨੂੰ ਉਹਨਾਂ ਚਾਚਾ ਜੀ ਮਿਲੇ ਆ। ਠੀਕ ਹੈ, ਉਹ ਚੜ੍ਹਦੀ ਕਲਾ 'ਚ ਆ। ਉਹ ਉਹਨਾਂ ਸੰਗਤਾਂ ਤੇ ਉਹਨਾਂ ਨੂੰ ਪੂਰਨ ਵਿਸ਼ਵਾਸ ਆ ਕਿ ਅਸੀਂ ਸੱਚ ਦੇ ਰਸਤੇ ਤੇ ਚੱਲ ਰਹੇ ਸੀ, ਸੰਗਤਾਂ ਸੱਚ ਨੂੰ ਪਿਆਰ ਕਰ ਰਹੀਆਂ, ਇਸ ਕਰਕੇ ਉਹ ਵੀ ਚੜ੍ਹਦੀ ਕਲਾ 'ਚ ਆ। ਤੇ ਬਾਕੀ ਉਹਨਾਂ ਦਾ ਕੋਈ ਉਹ ਕਹਿੰਦੇ ਕਿ ਮੇਰੇ ਵੱਲੋਂ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ ਹੈ, ਜਿਹੜਾ ਇੰਨਾ ਪਿਆਰ ਮਾਣ।
ਬਾਕੀ ਪਾਰਟੀ ਵੱਲੋਂ ਜਾਣੀ ਕਿ ਆਪਣਾ ਪ੍ਰਚਾਰ ਕੀਤਾ ਜਾ ਰਿਹਾ, ਪਰ ਭਾਈ ਸਾਹਿਬ ਦੇ ਜਾਂ ਕਦੇ ਉਮੀਦਵਾਰ ਦੇ ਖਿਲਾਫ ਨਿੱਜੀ ਹਮਲੇ ਵੀ ਕੀਤੇ ਜਾ ਰਹੇ ਸੀ ਤੇ ਇੱਕ ਪਾਰਟੀ ਦਾ ਜਿਹਦੇ ਵੱਲੋਂ ਨਿੱਜੀ ਹਮਲੇ ਕੀਤੇ ਜਾ ਰਹੇ ਨੇ।
ਨਹੀਂ, ਚਲੋ ਜੀ, ਉਹ ਵੀ ਆਪਣਾ ਜ਼ੋਰ ਲਾ ਰਹੇ ਨੇ। ਹੁਣ ਸਾਰੇ ਲੋਕ ਬਹੁਤ ਪੰਜਾਬੀ ਬਹੁਤ ਸੁਚੇਤ ਹੈ, ਇਸ ਕਰਕੇ ਉਹ ਜੋ ਕਰੀ ਜਾ ਰਹੇ ਉਹਨਾਂ ਦੇ ਕਿਰਦਾਰ ਲੋਕੀ ਜਾਣਦੇ ਆ, ਇਸ ਕਰਕੇ ਉਹਨਾਂ ਦੇ ਹਮਲਿਆਂ ਦੀ ਕੋਈ ਪਰਵਾਹ ਨਹੀਂ। ਆਪਾਂ ਸੱਚੇ ਦਿਲ ਤੋਂ ਲੱਗੇ ਆ ਜੋ ਹੈ। ਆਪਾਂ ਕੋਈ ਪੋਲੀਟੀਕਲੀ ਉਹਦਾ ਦੇ ਲੀਡਰ ਨਹੀਂ ਕਿ ਕੋਈ ਆਪਾਂ ਲਾਰੇ ਲੱਪੇ ਲਾ ਕੇ ਰਾਜਨੀਤੀ ਕਰਨੀ। ਉਹਨਾਂ ਨੂੰ ਉਹਨਾਂ ਦਾ ਮਤਲਬ ਸਾਰੇ ਉਹ ਨਕਾਰੇ ਗਏ ਆ, ਇਸ ਕਰਕੇ ਉਹਨਾਂ ਨੂੰ ਕਈ ਤਰ੍ਹਾਂ ਦੇ ਹੱਥ
ਤੇ ਸ਼ਹਿਰ ਵਾਈ ਦੀ ਹੁੰਦਾ ਹੋਇਆ ਸੁਲਤਾਨਪੁਰ ਰੋਡ ਤੇ ਜਿੰਨੇ ਵੀ ਪਿੰਡ ਆ, ਬਰਿੰਦਪੁਰ, ਸ਼ੇਖੂਪੁਰ, ਢੁੱਡੀਆਂਵਾਲ, ਕੋਚ ਫੈਕਟਰੀ, ਉਸ ਤੋਂ ਬਾਅਦ ਭਾਣੋ ਲੰਗਾ, ਚੜਵਿੰਡੀ, ਉੱਥੋਂ ਦੀ ਹੁੰਦਾ ਹੋਇਆ ਸੁਲਤਾਨਪੁਰ ਸਾਹਿਬ ਤੋਂ ਤਲਵੰਡੀ ਚੌਧਰੀਆਂ, ਮੁੰਡੀ ਮੋੜ, ਉੱਧਰ ਰਾਹ ਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਸਾਰਿਆਂ ਨੂੰ ਕਵਰ ਕਰੂਗਾ ਜੀ।
ਸੰਗਤ ਨੂੰ ਕੀ ਮੈਸੇਜ ਹੈ?
ਸੰਗਤ ਨੂੰ ਇਹ ਮੈਸੇਜ ਹੈ ਕਿ ਭਾਈ ਸਾਹਿਬ ਨੂੰ ਜਿਹੜਾ ਆ ਉਹ ਵੱਧ ਤੋਂ ਵੱਧ ਲੀਡ ਨਾਲ ਜਿਤਾਇਆ ਜਾਵੇ। ਉਹਨਾਂ ਦਾ ਜਿਹੜਾ ਚੋਣ ਨਿਸ਼ਾਨ ਹੈ ਉਹ ਮਾਈਕ ਆ, ਤੇ ਇਹ ਜਿਹੜਾ ਮੋਰਚਾ ਜਿਹੜਾ ਇਹ ਸੰਗਤ ਜ਼ੋਰ ਸ਼ੋਰ ਨਾਲ ਫਤਿਹ ਕਰੇ।
ਇਸ ਵਾਰ ਵੱਖ-ਵੱਖ ਪਿੰਡਾਂ 'ਚ ਤੁਸੀਂ ਗਏ ਆ, ਕਿੱਦਾਂ ਦਾ ਹੁੰਗਾਰਾ ਮਿਲਿਆ ਪਿੰਡਾਂ ਤੋਂ ਸ਼ਹਿਰਾਂ?
ਇਹ ਤੇ ਜੀ ਐਤਕੀ ਕਲਾ ਹੀ ਵਰਤਦੀ ਗੁਰੂ ਦੀ, ਉਹ ਤਾਂ ਜਾਂਦੇ ਆ ਤੇ ਪਾਰਟੀ ਬਾਜੀ ਤੋਂ ਉੱਚਾ ਉੱਠ ਕੇ ਲੋਕ ਇੱਕ ਥਾਂ ਹੋ ਗਏ ਆ, ਤੇ ਜਿਹੜਾ ਦੂਜੀਆਂ ਪਾਰਟੀਆਂ ਤੋਂ ਬਰਦਾਸ਼ਤ ਨਹੀਂ ਹੁੰਦਾ, ਜਿਹੜਾ ਕਿ ਲੋਕਾਂ ਨੂੰ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਹਰ ਵਾਰ ਵੋਟਾਂ ਲੈਂਦੇ ਰਹੇ ਆ, ਤੇ ਜਿਹੜਾ ਨੌਜਵਾਨਾਂ ਦਾ ਘਾਣ ਕਰਦੇ ਰਹੇ ਆ, ਨਸ਼ੇ ਜਿਹੜਾ ਆ ਉਹਨੂੰ ਪ੍ਰਫੁੱਲਤ ਕੀਤਾ, ਇੱਥੋਂ ਨੌਜਵਾਨਾਂ ਨੂੰ ਹਿਜਰਤ ਕਰਨੀ ਪਈ, ਤੇ ਉਹਦਾ ਕਰਕੇ ਲੋਕ ਜਿਹੜੇ ਆ ਇਹਨਾਂ
ਪਿੰਡਾਂ ਵਿੱਚ ਜਾ ਰਹੇ ਆ, ਬਹੁਤ ਵਧੀਆ ਸਾਨੂੰ ਹੰਗਾਰਾ ਮਿਲ ਰਿਹਾ ਹੈਗਾ। ਜਿੱਦਾਂ ਕਿ ਜਿਹੜੀਆਂ ਸਰਕਾਰਾਂ ਹੈਗੀਆਂ, ਸਰਕਾਰਾਂ ਨੇ ਬਹੁਤ ਹੀ ਵਧੀਕੀਆਂ ਕੀਤੀਆਂ ਵਾ ਹੁਣ ਤੱਕ। ਜਿਹੜਾ 92 ਦਾ ਦੌਰ ਸੀਗਾ ਉਹ ਦੁਬਾਰਾ ਇਹ ਚਲਾ ਰਹੇ ਆ। ਇਸ ਵੇਲੇ 92 ਦੇ ਦੌਰ ਵਿੱਚ ਜਿਸ ਤਰ੍ਹਾਂ ਸਾਡੀ ਨਸਲਕੁਸ਼ੀ ਹੋਈ ਸੀਗੀ, ਉਸੇ ਤਰ੍ਹਾਂ ਇਹ ਸਰਕਾਰ ਜਿਹੜੀ ਆ ਨੌਜਵਾਨਾਂ ਦੀ ਨਸਲਕੁਸ਼ੀ ਕਰਦੀ ਆ। ਉਦੋਂ ਜਿਹੜੇ ਘਰਾਂ ਚੋਂ ਚੱਕ ਚੱਕ ਕੇ ਨੌਜਵਾਨ ਜਿਹੜੇ ਸੀਗੇ ਮਾਰੇ ਜਾਂਦੇ ਸੀ, ਹੁਣ ਜਿਹੜੇ ਆ ਨਸ਼ੇ ਨਾਲ ਜਿਹੜੇ ਆ ਘਰ ਘਰ ਨੌਜਵਾਨ ਜਿਹੜੇ ਮਰ ਰਹੇ ਆ। ਇਸ ਕਰਕੇ ਜਿਹੜਾ ਹੈਗਾ ਵਾ ਸਰਕਾਰਾਂ ਤੋਂ ਜਿਹੜਾ ਨੌਜਵਾਨਾਂ ਦਾ ਆਮ ਪਬਲਿਕ ਦਾ ਜਿਹੜਾ ਹੈਗਾ ਵਾ ਉਹ ਮੁੱਖ ਮੁੜ ਚੁੱਕਾ ਹੈਗਾ ਤੇ ਹੁਣ ਭਾਈ ਅੰਮ੍ਰਿਤਪਾਲ ਦੇ ਹੱਕ ਵਿੱਚ ਸੰਗਤ ਨੇ ਜਿਹੜਾ ਹੈਗਾ ਵਾ ਹੁਣ ਫਤਵਾ ਜਿਹੜਾ ਜਾਰੀ ਕਰਨਾ ਹੈਗਾ, ਉਹ 1 ਜੂਨ ਨੂੰ ਜਾਰੀ ਕਰ ਦੇਣਾ ਹੈ।
ਤਾਂ ਜਿਹੜੇ ਵਿਰੋਧੀ ਪਾਰਟੀਆਂ ਦੇ ਬਿਆਨ ਆ ਰਹੇ ਆ, ਉਹਦੇ ਬਾਰੇ ਕੀ ਕਹਿਣਾ?
ਵਿਰੋਧੀ ਪਾਰਟੀ ਹੁਣ ਸੁਖਬੀਰ ਸਿੰਘ ਬਾਦਲ ਜਿਹੜੇ ਹੈਗੇ, ਪਰਸੋਂ ਇੱਥੇ ਆਪਣੇ ਹਲਕੇ ਵਿੱਚ ਸੁਲਤਾਨਪੁਰ ਲੋਧੀ ਪਹੁੰਚੇ ਸੀਗੇ, ਕਿਸੇ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ ਹੈਗਾ। 2 ਮਿੰਟ ਤੋਂ ਵੱਧ ਕਿਤੇ ਉਹ ਰੁਕੇ ਨਹੀਂ ਹੈਗੇ, ਚੱਲ ਤੋਂ ਚੱਲ ਹੀ ਰਹੀ ਆ, ਕਿਸੇ ਨੇ ਵੀ ਮੂੰਹ ਨਹੀਂ ਲਾਇਆ। ਉਸ ਦਿਨ ਇੱਕ ਬਿਆਨ ਭਾਈ ਸਾਹਿਬ ਦੇ ਬਾਰੇ ਕਹਿ ਕੇ ਗਏ ਆ, ਕਹਿੰਦੇ ਕਿ ਦਮਾਲੇ ਸਜਾ ਲੈਣੇ ਜਾਂ ਚੋਲਾ ਪਾ ਲੈਣਾ ਪੰਥ ਨਹੀਂ ਹੁੰਦਾ। ਤੇ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਖਾਕੀ ਨਿੱਕਰਾਂ ਪਾ ਕੇ ਪੰਥ ਹੁੰਦਾ ਹੈਗਾ? ਤੋ ਇਸ ਕਰਕੇ ਜਿਹੜਾ ਹੈਗਾ ਇਹ ਗਲਤ ਟਿੱਪਣੀਆਂ ਕਰਨੀਆਂ ਬੰਦ ਕਰਨ ਤੇ ਇਹਨਾਂ ਨੂੰ ਜਿਹੜਾ ਹੈਗਾ 4 ਜੂਨ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਹੈਗਾ ਵੀ ਕੌਣ ਪੰਥ ਵਾ ਤੇ ਕੌਣ।